ਕੱਲ੍ਹ ਨੂੰ ਮੱਸਿਆ ਦਾ ਦਿਹਾੜਾ ਹੈ, ਆਖਰੀ ਮੱਸਿਆ ਸਾਲ ਦੀ। ਮੈਂ ਤੁਹਾਨੂੰ ਤੁਹਾਡੇ ਜੀਵਨ ਦੇ ਵਿੱਚ ਜਿੰਨੇ ਵੀ 2025 ਦੇ ਵਿੱਚ ਤੁਹਾਡੇ ਦੁੱਖ ਤਕਲੀਫਾਂ ਨੇ, ਉਹਨਾਂ ਨੂੰ ਖਤਮ ਕਰਨ ਦਾ ਤੇ 2026 ਤੁਹਾਡੇ ਲਈ ਤਰੱਕੀਆਂ, ਬੁਲੰਦੀਆਂ ਤੇ ਖੁਸ਼ੀਆਂ ਲੈ ਕੇ ਆਵੇ, ਜੋ ਤੁਸੀਂ ਚਾਹੁੰਦੇ ਹੋ ਤੁਹਾਨੂੰ ਉਹ ਮਿਲੇ, ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਆ। ਵੀਡੀਓ ਨੂੰ ਪੂਰੀ ਦੇਖਣਾ, ਸਕਿਪ ਨਾ ਕਰਨਾ, ਕਿਉਂਕਿ ਫਿਰ ਤੁਹਾਨੂੰ ਨਹੀਂ ਪਤਾ ਲੱਗੇਗਾ। ਜਿਹੜਾ ਭੈਣ ਭਰਾ ਪੂਰੀ ਵੀਡੀਓ ਦੇਖ ਕੇ ਵੀਡੀਓ ਦੇ ਕਮੈਂਟ ਦੇ ਵਿੱਚ ਵਾਹਿਗੁਰੂ ਲਿਖੇਗਾ ਨਾ, ਤਾਂ ਉਸ ਦੀ ਕੋਈ ਨਾ ਕੋਈ ਮਨੋਕਾਮਨਾ 2026 ਚੜ੍ਹਨ ਤੋਂ ਪਹਿਲਾਂ ਜ਼ਰੂਰ ਪੂਰੀ ਹੋਵੇਗੀ। ਤੇ 2026 ਦੇ ਵਿੱਚ ਤਾਂ ਤੁਸੀਂ ਦੇਖਿਓ ਕਿੰਨੀਆਂ ਤੁਹਾਡੇ ਘਰ ਬਰਕਤਾਂ ਆਉਣਗੀਆਂ। ਤੇ ਘੱਟੋ ਘੱਟ ਇੱਕ ਜਾਂ ਦੋ ਬੰਦਿਆਂ ਨੂੰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਤੇ ਆਓ ਆਪਾਂ ਜਾਣੀਏ। ਸਰੀਰ ਦੇ ਵਿੱਚ ਥਕਾਵਟ ਰਹਿਣੀ, ਕਾਰੋਬਾਰ ਵਿੱਚ ਘਾਟਾ ਹੋਣਾ, ਹਰ ਇੱਕ ਕੰਮ ਜੋ ਵੀ ਆਪਾਂ ਕਰਦੇ ਹਾਂ ਉਹ ਬਣਦਾ ਬਣਦਾ ਰੁਕ ਜਾਣਾ, ਇਹ ਸਾਰੀਆਂ ਚੀਜ਼ਾਂ ਖਤਮ ਕਿਵੇਂ ਕਰੀਏ? ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਵੀਡੀਓ ਸਾਂਝੀ ਕਰਨੀ ਹੈ ਜਿਹੜੀ ਕਿ ਤੁਹਾਨੂੰ ਪਤਾ ਵੀ ਕੱਲ੍ਹ ਨੂੰ 19 ਤਰੀਕ ਦੀ ਮੱਸਿਆ ਹੈਗੀ, ਸਾਲ ਦੀ ਆਖਰੀ ਮੱਸਿਆ ਹੈ। ਕੱਲ੍ਹ ਨੂੰ ਅਗਰ ਤੁਸੀਂ ਇਹ ਚੀਜ਼ ਜੋ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਹਾਂ ਕਰੋਗੇ ਨਾ, ਤਾਂ ਵਾਹਿਗੁਰੂ ਜੀ ਨੇ ਚਾਹਿਆ ਤਾਂ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਦਲਿੱਦਰਤਾ ਹੈ, ਜਿੰਨੀ ਵੀ ਨੈਗੇਟਿਵਿਟੀ ਹੈ, ਸਾਰੀ ਤੁਹਾਡੇ ਘਰ ਦੇ ਵਿੱਚੋਂ ਖਤਮ ਹੋ ਜਾਵੇਗੀ। ਦੇਖੋ, ਤੁਹਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ, ਤੁਹਾਨੂੰ ਕੋਈ ਪੈਸਾ ਜ਼ਿਆਦਾ ਖਰਾਬ ਕਰਨ ਦੀ ਜ਼ਰੂਰਤ ਨਹੀਂ। ਇੱਕ ਛੋਟੀ ਜਿਹੀਆਂ ਚੀਜ਼ਾਂ ਨੇਗੀਆਂ, ਇਹਨਾਂ ਨੂੰ ਆਪਾਂ ਘਰ ਦੇ ਵਿੱਚ ਕਰਾਂਗੇ ਤਾਂ ਇਹਦੇ ਨਾਲ ਆਪਣੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ, ਜਿੰਨਾ ਵੀ ਵਾਇਰਸ ਨੇ, ਜਿੰਨਾ ਵੀ ਲਾ ਲਓ ਤੁਸੀਂ ਤੁਹਾਡੇ ਘਰ ਦੇ ਵਿੱਚ ਆਪਾਂ ਕਹਿੰਦੇ ਹਾਂ ਨਕਾਰਾਤਮਕ ਊਰਜਾ ਹੈ, ਉਹ ਸਾਰੀ ਖਤਮ ਹੋ ਜੂਗੀ। ਯੂਨੀਵਰਸ ਜਿਵੇਂ ਕਿ 2026 ਆਉਣ ਵਾਲਾ ਹੈ, ਤਾਂ ਸਾਰੇ ਭੈਣ ਭਰਾਵਾਂ ਨੂੰ ਹੁੰਦਾ ਵੀ ਹਾਂ, ਸਾਡੇ ਘਰ ਦੇ ਵਿੱਚ ਉੱਨਤੀ, ਤਰੱਕੀ, ਜੋ ਵੀ ਅਸੀਂ ਚਾਹੁੰਦੇ ਹਾਂ ਵਾਹਿਗੁਰੂ ਜੀ ਸਾਡੇ ਘਰ ਦੇ ਵਿੱਚ ਉਹ ਹੋਵੇ। ਤੇ ਕੁਝ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆ ਰਹੇ ਨੇ ਕਿ ਦੀਦੀ, ਸਾਡੇ ਬੱਚਿਆਂ ਦਾ ਬਾਹਰ ਦਾ ਵੀਜ਼ਾ ਲਗਵਾਇਆ ਹੋਇਆ ਤੇ ਉਹ ਵੀਜ਼ਾ ਨਹੀਂ ਆ ਰਿਹਾ, ਫਾਈਲ ਲੱਗੀਆਂ ਹੋਈਆਂ ਨੇ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਹੂੰਗੀ ਵੀ 5-4 ਦਿਨ ਵੇਟ ਕਰੋ, ਜੇ ਤਾਂ ਵੀਜ਼ਾ ਆ ਗਿਆ ਆ ਗਿਆ, ਨਹੀਂ ਹਜੇ 10-15 ਦਿਨ, ਕਿਉਂਕਿ ਫੋਰਨ ਦੇ ਵਿੱਚ ਸਾਰੇ ਛੁੱਟੀਆਂ ਚੱਲ ਰਹੀਆਂ ਨੇ, ਕ੍ਰਿਸਮਸ ਦੀਆਂ, ਨਵੇਂ ਸਾਲ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਹਜੇ 10-15 ਦਿਨ ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ। ਅਗਰ ਤੁਹਾਡੇ ਸਾਰੀ ਫਾਈਲ ਦੇ ਵਿੱਚ ਕੋਈ ਵੀ ਨੁਕਸ ਨਹੀਂ ਹੈਗਾ ਤਾਂ ਜ਼ਰੂਰ ਤੁਹਾਡਾ ਵੀਜ਼ਾ ਆਵੇਗਾ। ਬਾਕੀ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਸ਼ਬਦ ਹੈਗਾ, ਕੱਲ੍ਹ ਮੈਂ ਵੀਡੀਓ ਜਿਹੜੀ ਪਾਈ ਸੀ, ਉਸ ਸ਼ਬਦ ਨੂੰ ਕਰਨ ਲੱਗੋ ਤਾਂ ਤੁਹਾਡੇ ਰਸਤੇ ਦੇ ਵਿੱਚ ਕੋਈ ਵੀ ਮੁਸ਼ਕਿਲ ਨਹੀਂ ਆਏਗੀ। ਵਾਹਿਗੁਰੂ ਜੀ ਤੁਹਾਡੇ ਸਾਰੇ ਕਾਰਜ ਸਿੱਧ ਕਰਨਗੇ। ਤੇ ਤੁਸੀਂ ਕਰਨਾ ਕੀ ਹੈਗਾ, ਮੱਸਿਆ ਦੀ ਜਿਹੜੀ ਕੱਲ੍ਹ ਨੂੰ ਸ਼ਾਮ, ਰਾਤ ਨੂੰ ਤੁਸੀਂ ਜਦੋਂ ਵੀ ਤੁਹਾਨੂੰ ਟਾਈਮ ਲੱਗਦਾ, ਜਦੋਂ ਤੁਸੀਂ ਸੌਣਾ, ਇਹ ਕੰਮ ਉਸ ਟਾਈਮ ਕਰਨਾ ਤੁਸੀਂ ਨੇ। ਸਭ ਤੋਂ ਪਹਿਲਾਂ ਤੁਸੀਂ ਲੈਣਾ ਇੱਕ ਤੇਜ ਪੱਤਾ। ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਦੀਦੀ, ਤੇਜ ਪੱਤਾ ਕੀ ਹੁੰਦਾ? ਤੇਜ ਪੱਤਾ ਇਸ ਤਰੀਕੇ ਦਾ ਇੱਕ ਸਫੈਦੇ ਦਾ ਪੱਤਾ ਤੁਸੀਂ ਦੇਖਿਆ ਹੋਣਾ ਨਾ, ਇਹ ਇੱਕ ਮਸਾਲਾ ਹੈ ਜਿਹੜਾ ਕਿ ਚਾਵਲ ਵਗੈਰਾ, ਬਿਰਿਆਨੀ ਵਗੈਰਾ ਬਣਾਉਣੇ ਆ ਨਾ ਆਪਾਂ, ਜਾਂ ਕੜ੍ਹੀ ਵਗੈਰਾ ਬਣਾਉਣੇ ਆ, ਉਹਦੇ ਵਿੱਚ ਪਾਇਆ ਜਾਂਦਾ ਹੈ। ਤਾਂ ਤੁਸੀਂ ਕੀ ਕਰਨਾ, ਇੱਕ ਤੁਸੀਂ ਲੈ ਲੈਣਾ ਤੇਜ ਪੱਤਾ ਤੇ ਦੂਸਰੀ ਚੀਜ਼ ਲੈਣੀ ਹੈ ਤੁਸੀਂ ਨੇ ਲੌਂਗ, ਘੱਟੋ ਘੱਟ ਤਿੰਨ ਚਾਰ ਲੌਂਗ ਲੈ ਲੈਣੇ ਨੇ।
ਦੇਖੋ, ਇਹ ਚੀਜ਼ਾਂ ਨਾ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਨਜ਼ਰ ਲੱਗੀ ਹੋਈ ਹੈਗੀ, ਤੁਹਾਡੇ ਕਾਰੋਬਾਰ ਨੂੰ ਨਜ਼ਰ ਲੱਗੀ ਹੋਈ ਹੈ, ਤੁਹਾਡੇ ਕਿਸੇ ਵੀ ਚੀਜ਼ ਨੂੰ, ਹਨਾ, ਤਾਂ ਇਹ ਪਹਿਲਾਂ ਬਜ਼ੁਰਗ ਨਾ ਬੀਬੀਆਂ, ਮੰਮੀ ਹੋਰੀਆਂ ਜਿਹੜੀਆਂ ਹੁੰਦੀਆਂ ਸੀ, ਉਹ ਸਾਰੀਆਂ ਕਰਦੀਆਂ ਹੁੰਦੀਆਂ ਸੀ, ਹਨਾ। ਇਹਦੇ ਨਾਲ ਕੋਈ ਇਹ ਨਹੀਂ ਹੈਗਾ ਵੀ ਇਹ ਕੋਈ ਜਾਦੂ ਟੂਣਾ ਟੋਟਕਾ, ਕੁਝ ਨਹੀਂ ਹੈਗਾ। ਇਹ ਇੱਕ ਸਿਰਫ ਘਰ ਦੀ ਨਕਾਰਾਤਮਕ ਊਰਜਾ ਜਿਹੜੀ ਉਸ ਨੂੰ ਖਤਮ ਕਰਨ ਵਾਸਤੇ, ਤਾਂ ਕਿ ਪੋਜ਼ਿਟਿਵਿਟੀ ਤੇ ਤੁਹਾਡੇ ਘਰ ਦਾ ਮਾਹੌਲ ਖੁਸ਼ਬੂਦਾਰ ਬਣੇ, ਸ਼ਾਂਤੀ ਆਵੇ ਸਾਰਿਆਂ ਦੇ ਮਨਾਂ ਵਿੱਚ ਨਾ। ਤੇ ਦੂਸਰੀ ਚੀਜ਼ ਲੈਣੀ ਤੁਸੀਂ ਨੇ ਹਰੀ ਇਲਾਇਚੀ, ਇੱਕ ਲੈ ਲਿਓ ਚਾਹੇ ਦੋ ਲੈ ਲਿਓ, ਤੁਸੀਂ ਇਹ ਲੈ ਲੈਣੀਆਂ ਨੇ। ਦੋ ਤਿੰਨ ਤੁਸੀਂ ਨੇ ਕਾਲੀਆਂ ਮਿਰਚਾਂ ਲੈ ਲੈਣੀਆਂ ਨੇ। ਤੇ ਆਖਰੀ ਚੀਜ਼ ਲੈਣੀ ਹੈ ਗੂਗਲ ਦੀ, ਤੁਹਾਨੂੰ ਧੂਫ ਮਿਲਦੀ ਹੈ ਤਾਂ ਧੂਫ ਲੈ ਲਓ, ਨਹੀਂ ਤੁਹਾਨੂੰ ਗੂਗਲ ਵੈਸੇ ਵੀ ਮਿਲ ਜਾਂਦੀ ਹੈ, ਉਹ ਲੈ ਲਿਓ। ਤੇ ਦੋ ਟਿੱਕੀਆਂ ਕਪੂਰ ਦੀਆਂ। ਦੇਖੋ ਕਿੰਨੀਆਂ ਚੀਜ਼ਾਂ ਹੋ ਗਈਆਂ ਇਹ: ਤੇਜ ਪੱਤਾ, ਲੌਂਗ, ਕਾਲੀ ਮਿਰਚ ਤੇ ਆਪਣੀ ਕਪੂਰ, ਗੂਗਲ। ਜੇ ਇਹਨਾਂ ਵਿੱਚ ਕੋਈ ਵੀ ਤੁਹਾਨੂੰ ਚੀਜ਼ ਨਹੀਂ ਮਿਲਦੀ ਤਾਂ ਕੋਈ ਗੱਲ ਨਹੀਂ, ਪਰ ਕੋਸ਼ਿਸ਼ ਕਰਿਓ ਵੀ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਅਵੇਲੇਬਲ ਮਤਲਬ ਕਿ ਮਿਲ ਜਾਣ। ਤੇ ਇੱਕ ਹਰੀ ਇਲਾਇਚੀ ਦੇਖੋ ਆਪਾਂ ਨੇ ਤੁਹਾਨੂੰ ਦੱਸ ਹੀ ਦਿੱਤੀ। ਇਹ ਸਾਰੀਆਂ ਚੀਜ਼ਾਂ ਤੁਸੀਂ ਇੱਕ ਇੱਕ ਲੈ ਲਓ, ਦੋ ਦੋ ਲੈ ਲਓ, ਚਾਰ ਚਾਰ ਲੈ ਲਓ, ਇਹ ਕੋਈ ਨਹੀਂ ਹੈਗਾ ਵੀ ਤੁਸੀਂ ਸੱਤ ਲੈਣੀਆਂ, ਅੱਠ ਲੈਣੀਆਂ, 10 ਲੈਣੀਆਂ, ਨਾ, ਜਿੰਨੀਆਂ ਮਰਜ਼ੀ ਲੈ ਲਓ। ਫਿਰ ਤੁਸੀਂ ਕਿਸੇ ਵੀ ਜਿਵੇਂ ਧੂਫ ਦੇਣ ਵਾਲਾ ਕੋਈ ਬਰਤਨ ਤੁਹਾਡੇ ਘਰ ਹੋਊਗਾ, ਜਾਂ ਤੁਸੀਂ ਕੋਈ ਮਿੱਟੀ ਦਾ ਬਰਤਨ ਲੈ ਲਓ, ਜਾਂ ਤੁਸੀਂ ਕੋਈ ਇਦਾਂ ਦਾ ਸਟੀਲ ਦਾ, ਲੋਹੇ ਦਾ ਕੋਈ ਵੀ ਬਰਤਨ ਲੈ ਲਓ, ਉਹਦੇ ਵਿੱਚ ਥੋੜੀ ਜਿਹੀ ਅੱਗ ਜਲਾ ਲਓ। ਅਗਰ ਤੁਹਾਡੇ ਘਰ ਕੋਲੇ ਵਗੈਰਾ, ਜਿਵੇਂ ਸ਼ਹਿਰਾਂ ਵਿੱਚ ਫੋਰਨ ਤੋਂ ਮੈਨੂੰ ਬਹੁਤ ਮੈਸੇਜ ਆ ਜਾਂਦੇ ਨੇ ਵੀ ਦੀਦੀ ਅਸੀਂ ਅੱਗ 'ਚ ਨਹੀਂ ਜਲਾ ਸਕਦੇ, ਤਾਂ ਤੁਸੀਂ ਇੱਕ ਦੋ ਕਾਗਜ਼ ਲੈ ਲਓ। ਕਾਗਜ਼ ਤੁਸੀਂ ਇਸ ਤਰੀਕੇ ਨਾਲ ਬਰਤਨ ਦੇ ਵਿੱਚ ਰੱਖ ਕੇ ਉਹਨੂੰ ਅੱਗ ਲਗਾ ਲਓ, ਉੱਪਰ ਇਹ ਸਾਰਾ ਸਮਾਨ ਪਾ ਦਿਓ, ਆਪਣੇ ਰੂਮ ਦੇ ਵਿੱਚ ਅੰਦਰ ਤੁਸੀਂ ਹੈ ਨਾ ਇਸ ਚੀਜ਼ ਨੂੰ ਦੇ ਦਿਓ। ਜਿੱਥੇ ਤੁਹਾਨੂੰ ਇਹ ਹੋਵੇ ਵੀ ਸਾਡੇ ਘਰ ਦੇ ਵਿੱਚ ਇਸ ਚੀਜ਼ ਦਾ ਨੁਕਸਾਨ ਨਹੀਂ ਹੋ ਰਿਹਾ, ਉਸ ਜਗ੍ਹਾ ਤੇ ਤੁਸੀਂ ਇਸ ਨੂੰ ਕਰਨਾ। ਅਗਰ ਤੁਹਾਨੂੰ ਫਿਰ ਵੀ ਲੱਗਦਾ ਤਾਂ ਤੁਸੀਂ ਅੱਗ ਲਗਾ ਕੇ ਨਾ ਫਿਰ ਉੱਪਰੋਂ ਕਿਸੇ ਚੀਜ਼ ਨਾਲ ਕਵਰ ਕਰ ਦਿਓ, ਠੀਕ ਹੈ ਨਾ। ਤੇ ਇਹ ਚੀਜ਼ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਸਾਰੇ ਚ ਧੂਫ ਦੇਣੀ ਹੈਗੀ ਕੱਲ ਨੂੰ ਰਾਤ ਨੂੰ। ਦੂਸਰੀ ਚੀਜ਼ ਤੁਸੀਂ ਕਰਨੀ ਹੈ, ਪੀਲੀ ਸਰੋਂ ਲੈ ਲੈਣੀ ਹੈ। ਦੁਕਾਨ ਤੋਂ ਤੁਸੀਂ 5-10 ਰੁਪਏ ਦੀ, 5 ਰੁਪਏ ਦੀ ਮੰਗਾ ਲਓ, 10 ਰੁਪਏ ਦੀ ਮੰਗਾ ਲਓ ਨਾ, ਉਹਨੂੰ ਲੈ ਲੈਣੀ ਹੈ। ਸ਼ਾਮ ਨੂੰ ਜਦੋਂ ਤੁਸੀਂ ਸੌਣਾ ਹੈ, ਆਪਣੇ ਸਾਰੇ ਵਿਹੜੇ ਦੇ ਵਿੱਚ ਖਿਲਾਰ ਦੇਣੀ ਹੈ। ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਪੁਰਾਣੀ ਤੋਂ ਪੁਰਾਣੀ ਬਿਮਾਰੀ ਹੈ, ਤੁਹਾਡੇ ਘਰ ਦਾ ਨਾ, ਜਿਵੇਂ ਕਿ ਆਪਾਂ ਕਹਿੰਦੇ ਬਰਕਤਾਂ ਰੁਕੀਆਂ ਪਈਆਂ ਨੇ, ਸਾਡੇ ਘਰ ਦੇ ਵਿੱਚ ਪੈਸਾ ਨਹੀਂ ਖੜਦਾ, ਸਾਡਾ ਕਰਜ਼ਾ ਨਹੀਂ ਉਤਰ ਰਿਹਾ, ਸਾਡੇ ਕੰਮ ਨਹੀਂ ਬਣ ਰਹੇ। ਦੇਖੋ, ਇਹ ਚੀਜ਼ ਕਰਕੇ ਦੇਖੋ, ਤੁਹਾਨੂੰ ਖੁਦ ਨੂੰ ਪਤਾ ਲੱਗ ਜਾਊਗਾ, ਹਨਾ। ਮੈਂ ਇਹ ਨਹੀਂ ਕਹਿੰਦੀ, ਤੁਸੀਂ ਕਰਕੇ ਦੇਖੋ, ਤੁਹਾਨੂੰ ਖੁਦ ਪਤਾ ਲੱਗ ਜਾਊਗਾ। ਤਾਂ ਤੁਸੀਂ ਪੀਲੀ ਸਰੋਂ ਲੈ ਲੈਣੀ ਹੈ ਥੋੜੀ ਜੀ, ਉਹਨੂੰ ਨਾ ਆਪਣੇ ਵਿਹੜੇ ਦੇ ਵਿੱਚ, ਅੰਦਰ ਰੂਮ ਦੇ ਵਿੱਚ, ਸਾਰੇ ਕਿਤੇ ਜਿੰਨਾ ਵੀ ਤੁਹਾਡਾ ਘਰ ਹੈ ਉਹਦੇ ਵਿੱਚ ਥੋੜੀ ਥੋੜੀ ਨਾ ਖਿਲਾਰ ਦੇਣੀ ਹੈ। ਸ਼ਾਮ ਨੂੰ ਖਿਲਾਰ ਦੇਣੀ ਹੈ। ਸਵੇਰੇ ਉੱਠ ਕੇ ਜਦੋਂ ਤੁਸੀਂ ਝਾੜੂ ਲਗਾਉਣੇ, 3 ਵਜੇ, 4 ਵਜੇ, 5 ਵਜੇ, 6 ਵਜੇ, ਜਦੋਂ ਵੀ ਤੁਸੀਂ ਝਾੜੂ ਲਗਾਉਣੇ ਹੋ, ਤਾਂ ਤੁਸੀਂ ਇਸ ਨੂੰ ਝਾੜੂ ਨਾਲ ਆਪਣੇ ਘਰ ਤੋਂ ਬਾਹਰ ਲੈ ਜਾਣਾ। ਸਾਰੀ ਸਰੋਂ ਨੂੰ ਘਰ ਤੋਂ ਬਾਹਰ ਕੱਢ ਦੇਣਾ ਹੈਗਾ। ਪਹਿਲੀ ਚੀਜ਼ ਧੂਫ ਦੇਣੀ ਹੈ, ਦੂਸਰੀ ਚੀਜ਼ ਤੁਸੀਂ ਨੇ ਪੀਲੀ ਸਰੋਂ ਦਾ ਕਰਨਾ ਹੈ, ਤੇ ਤੀਸਰੀ ਚੀਜ਼ ਹੈਗੀ ਅੱਜ ਸ਼ਾਮ ਨੂੰ ਤੁਸੀਂ, ਸੌਰੀ, ਕੱਲ੍ਹ ਨੂੰ ਸ਼ਾਮ ਨੂੰ ਤੁਸੀਂ ਦੋ ਦੀਵੇ ਆਪਣੇ ਮੇਨ ਗੇਟ ਤੇ, ਇੱਕ ਇੱਧਰਲੀ ਸਾਈਡ, ਇੱਕ ਇੱਧਰਲੀ ਸਾਈਡ, ਚਾਹੇ ਅੰਦਰਲੀ ਸਾਈਡ ਰੱਖ ਲਓ, ਚਾਹੇ ਬਾਹਰਲੀ ਸਾਈਡ ਰੱਖ ਲਓ, ਕਿਉਂਕਿ ਕਈ ਭੈਣ ਭਰਾ ਕਹਿੰਦੇ ਨੇ ਵੀ ਸਾਨੂੰ ਨਾ ਇਹ ਚੀਜ਼ ਦਾ ਵਹਿਮ ਹੋ ਜਾਂਦਾ ਹੈ ਵੀ ਸਾਡੇ ਘਰ ਆਉਂਦੇ ਨਾ ਲੋਕ ਵਹਿਮ ਕਰਦੇ ਨੇ ਵੀ ਜਾਦੂ ਟੂਣਾ ਕਰਦੇ ਨੇ। ਕੋਈ ਤੁਸੀਂ ਨਹੀਂ ਕਰਨ ਦੀ ਲੋੜ ਨਹੀਂ, ਤੁਸੀਂ ਅੰਦਰਲੀ ਸਾਈਡ ਰੱਖ ਲਓ। ਦੋ ਦੀਵੇ ਸਰੋਂ ਦੇ ਤੇਲ ਦੇ ਲਗਾਉਣੇ, ਇੱਕ ਉਧਰਲੇ ਕੌਲੇ, ਇੱਕ ਉਧਰਲੇ ਕੌਲੇ, ਤੇ ਵਿੱਚ ਇੱਕ ਇੱਕ ਕਪੂਰ ਦੀ ਟਿੱਕੀ ਪਾਉਣੀ, ਇੱਕ ਆਪਣੀ ਕਿਚਨ ਦੇ ਵਿੱਚ, ਇਸੇ ਤਰੀਕੇ ਨਾਲ ਹੀ। ਤਾਂ ਦੇਖਿਓ ਤੁਹਾਡੇ ਘਰ ਦਾ ਪਰਸੋਂ ਤੋਂ ਹੀ ਕਿਵੇਂ ਫਰਕ ਪੈਣਾ ਸ਼ੁਰੂ ਹੋ ਜਾਏਗਾ। ਤੇ ਜੋ ਮੈਂ ਤੁਹਾਨੂੰ ਸਿਮਰਨ ਦੱਸਿਆ, ਨਾਮ ਜਪਣਾ ਦੱਸਿਆ, ਉਹ ਉਸੇ ਤਰੀਕੇ ਨਾਲ ਜਪਣਾ ਹੈ। ਇਹ ਚੀਜ਼ਾਂ ਕਹਿੰਦੇ ਹੁੰਦੇ ਨੇ ਵੀ ਬਹਾਨਾ ਬਣ ਜਾਂਦੀਆਂ ਨੇ। ਮੈਂ ਪਹਿਲਾਂ ਵੀ ਦੱਸ ਦਿੰਦੀ ਹਾਂ ਵੀ ਆਪਣੇ ਘਰਾਂ ਦੇ ਵਿੱਚ ਸਰਦੀਆਂ ਦੇ ਵਿੱਚ ਕੀਟਾਣੂ ਲਾ ਲਓ, ਵਾਇਰਸ ਲਾ ਲਓ, ਕਿਸੇ ਦੀ ਬੁਰੀ ਨਜ਼ਰ ਲਾ ਲਓ। ਨਜ਼ਰਾਂ ਦਾ ਮਤਲਬ ਇਹ ਹੈਗਾ ਵੀ ਜਿਵੇਂ ਆਪਾਂ ਕਹਿੰਦੇ ਹਾਂ ਵੀ ਚੰਗਾ ਭਲਾ ਸਾਰਾ ਕੁਝ ਹਨਾ, ਸਾਡਾ ਬੱਚੇ ਵੀ ਬਹੁਤ ਸੋਹਣੇ ਵਧੀਆ ਕੰਮ ਕਰਦੇ ਸੀ, ਸਾਡੇ ਕਾਰੋਬਾਰ ਵੀ ਵਧੀਆ ਚੱਲ ਰਿਹਾ ਸੀ, ਬਰਕਤ ਵੀ, ਪੈਸਾ ਵੀ, ਵੀ ਪਤਾ ਨਹੀਂ ਕੀ ਗੱਲ ਹੈ ਵੀ ਇਦਾਂ ਹਨਾ, ਬਿਮਾਰੀ ਵੀ ਇੱਕਦਮ ਅਚਾਨਕ ਆ ਜਾਣੀ, ਸਰੀਰ ਦਾ ਹਨਾ ਹਰ ਟਾਈਮ ਥੱਕਿਆ ਥੱਕਿਆ ਰਹਿਣਾ, ਮਨ ਹਰ ਟਾਈਮ ਇਦਾਂ ਰਹਿਣਾ ਵੀ ਨਹੀਂ, ਕਾਸੇ ਨੂੰ ਮਨ ਨਹੀਂ ਕਰ ਰਿਹਾ। ਇਹ ਸਿਰਫ ਨੈਗੇਟਿਵਿਟੀ ਹੈ। ਤੁਸੀਂ ਆਪਣੇ ਮਨ ਨੂੰ ਪੋਜ਼ਿਟਿਵ ਕਰੋ, ਆਪਣੇ ਮਨ ਨੂੰ ਐਕਟਿਵ ਕਰੋ। ਕੁਝ ਮੈਂ ਤੁਹਾਨੂੰ ਚੀਜ਼ਾਂ ਦੱਸੂੰਗੀ ਜਿਹੜੀਆਂ ਚੀਜ਼ਾਂ ਕਰਕੇ ਅੱਜ ਕੱਲ੍ਹ ਆਪਾਂ ਨਾ ਕਹਿੰਦੇ ਵੀ ਇਹ ਤਾਂ ਵਹਿਮ ਨੇ ਜੀ, ਇਹ ਕੁਝ ਨਹੀਂ ਹੈਗਾ ਜੀ, ਇਹ ਤਾਂ ਕੁਝ ਨਹੀਂ ਹੈਗਾ। ਬਜ਼ੁਰਗ ਪਾਗਲ ਨਹੀਂ ਸੀ ਜਿਹੜੇ ਆਪਾਂ ਨੂੰ ਦੱਸ ਦਿੰਦੇ ਸੀ ਵੀ ਪੁੱਤ ਆਹ ਕੰਮ ਨਾ ਕਰ, ਇਹਦੇ ਨਾਲ ਐ ਹੋ ਜੂ, ਪੁੱਤ ਆਹ ਕੰਮ ਨਾ ਕਰ, ਇਹਦੇ ਨਾਲ ਐ ਹੋ ਜੂ। ਉਹ ਤੁਹਾਨੂੰ ਜ਼ਿੰਦਗੀ ਜਿਉਣਾ ਸਿਖਾਉਂਦੇ ਸੀ, ਠੀਕ ਹੈ ਨਾ? ਤਾਂ ਮੇਰੀ ਸਭ ਤੋਂ ਵੱਡੀ ਤੁਹਾਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਭੈਣ ਭਰਾ ਸਿਮਰਨ ਜ਼ਰੂਰ ਕਰੋ, ਕਿਉਂਕਿ ਪੋਹ ਦੇ ਮਹੀਨੇ ਵਿੱਚ ਜਿੰਨਾ ਤੁਸੀਂ ਸਿਮਰਨ ਕਰੋਗੇ, ਉਨਾ ਹੀ ਤੁਹਾਡੇ ਘਰ ਦੇ ਵਿੱਚੋਂ ਕਲੇਸ਼, ਨਸ਼ਾ, ਜਿਹੜੀਆਂ ਭੈਣਾਂ ਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚੋਂ ਨਸ਼ਾ ਨਹੀਂ ਜਾਂਦਾ ਨਾ, ਪੋਹ ਦਾ ਮਹੀਨਾ ਹੈ, ਤਾਂ ਤੁਸੀਂ ਨੰਗੇ ਪੈਰੀਂ ਗੁਰੂ ਘਰ ਜਾਣਾ ਸ਼ੁਰੂ ਕਰ ਦਿਓ, ਤਾਂ ਦੇਖਿਓ ਬਰਕਤਾਂ ਆਉਣੀਆਂ। ਤੁਹਾਡਾ ਪਤੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਕਦੋਂ ਨਸ਼ਾ ਛੱਡ ਗਿਆ। ਇਹ ਤਪੱਸਿਆ ਕਰਨੀ ਪੈਂਦੀ ਹੈ। ਕਹਿੰਦੇ ਕੁਝ ਪਾਉਣ ਵਾਸਤੇ ਕੁਝ ਖੋਣਾ ਜ਼ਰੂਰ ਪੈਂਦਾ ਹੈ। ਤਾਂ ਤੁਸੀਂ ਦੋ ਦੀਵੇ ਉੱਥੇ ਤੇ ਇੱਕ ਦੀਵਾ ਰਸੋਈ ਦੇ ਵਿੱਚ ਆਪਣੀ ਦੇ ਵਿੱਚ ਲਗਾਉਣਾ ਹੈ ਤੇ ਸਵੇਰੇ ਉਹਨਾਂ ਨੂੰ ਚੱਕ ਦੇਣਾ ਹੈਗਾ। ਦੀਵਿਆਂ ਨੂੰ ਧੋ ਕੇ ਤੁਸੀਂ ਕਿਤੇ ਰੱਖ ਲਓ, ਕਿਤੇ ਫੇਰ ਆਪਣੇ ਕੰਮ ਆ ਜਾਂਦੇ ਨੇ। ਇਦਾਂ ਹੀ ਹੈ ਨਾ, ਕੋਈ ਵੀਡੀਓ ਆਪਣੇ ਸਾਹਮਣੇ ਆ ਜਾਂਦੀ ਹੈ ਵੀ ਆਪਾਂ ਨੂੰ ਕੋਈ ਮਿਲ ਜਾਂਦਾ ਵੀ ਹਾਂ ਆਪਾਂ ਇਹ ਕੰਮ ਕਰੀਏ। ਵੈਸੇ ਵੀ ਸਰੋਂ ਦਾ ਦੀਵਾ ਨਾ ਤੁਸੀਂ ਮਹੀਨੇ ਦੇ ਵਿੱਚ, 15 ਦਿਨਾਂ ਦੇ ਵਿੱਚ ਇੱਕ ਨਾ ਅੱਧਾ ਲਗਾ ਦਿਆ ਕਰੋ ਘਰ ਦੇ ਵਿੱਚ। ਇਹਦੇ ਨਾਲ ਤੁਹਾਡੇ ਘਰ ਦੇ ਵਾਇਰਸ ਹੀ ਖਤਮ ਹੁੰਦੇ, ਕੀਟਾਣੂ ਹੀ ਖਤਮ ਹੁੰਦੇ ਨੇ। ਇਹ ਵੀ ਇੱਕ ਸਾਇੰਸ ਪੱਖ ਵੀ ਹੈ ਇਹਦਾ, ਠੀਕ ਹੈ ਨਾ? ਤੇ ਇਹ ਚੀਜ਼ਾਂ ਤੁਸੀਂ ਸਾਰੇ ਭੈਣ ਭਰਾ ਜ਼ਰੂਰ ਕਰਨੀਆਂ। ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਹਾਈਪ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਤੁਸੀਂ ਬਹੁਤ ਕੰਜੂਸੀ ਕਰਦੇ ਹੋ। ਦੇਖੋ, ਮੈਂ ਤੁਹਾਨੂੰ ਨਾ ਫ੍ਰੀ ਦੇ ਵਿੱਚ ਸਾਰੇ ਕੁਝ ਦੱਸਦੀ ਹਾਂ। ਅਗਰ ਮੈਂ ਤੁਹਾਨੂੰ ਕਹਾਂ ਵੀ ਆਹ ਕੰਮ ਕਰੋਗੇ ਤਾਂ ਤੁਸੀਂ ਮੈਨੂੰ ਇੰਨੇ ਪੈਸੇ ਦਿਓ, ਹਨਾ। ਦੇਖੋ, ਬਹੁਤ ਭੈਣ ਭਰਾ ਕਹਿੰਦੇ ਨੇ, "ਦੀਦੀ, ਤੁਸੀਂ ਅਰਦਾਸ ਕਰੋ।" ਮੈਂ ਵੀ ਬਿਲਕੁਲ ਅਰਦਾਸ ਤੁਹਾਡੀ ਹਰ ਟਾਈਮ ਕਰਦੀ ਹਾਂ, ਕਿਉਂਕਿ ਸਿੱਖ ਦਾ ਧਰਮ ਹੈ ਅਰਦਾਸ ਕਰਨਾ। ਪਰ ਜਿੰਨਾ ਮਨ ਤੁਹਾਡਾ ਦੁਖੀ ਹੈ, ਜਿੰਨਾ ਮਨ ਤੁਹਾਡਾ ਅਰਦਾਸ ਕਰਨ ਤੇ ਅੰਦਰੋਂ ਹੋਵੇਗਾ ਨਾ ਵੀ ਹਾਂ ਵਾਹਿਗੁਰੂ ਜੀ ਕਿਰਪਾ ਕਰ, ਝੋਲੀ ਅੱਡੋ ਤੇ ਝੋਲੀ ਕਦੇ ਵੀ ਨਹੀਂ ਹੈਗਾ ਵੀ ਤੁਹਾਡੀ ਖਾਲੀ ਜਾਵੇਗੀ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।